ਵੀਰ ਜੀ, ਆਹ ਦੇਖੋ, ਕਰੇਪ ਦਾ ਸੂਟ ਆਇਆ ਜੀ ਨਵਾਂ।
ਜੀ ਜੀ।
ਸਾਰਾ ਥ੍ਰੈਡ ਵਰਕ ਹੈ ਜੀ, ਨਾਲ ਆਊਗਾ ਜੀ ਪ੍ਰਿੰਟਡ ਦੁਪੱਟਾ। ਦੁਪੱਟਾ ਵੀ ਨਾਲ ਦੇਖੋ, ਪੂਰਾ ਹਲਚਲ ਦੁਪੱਟਾ ਆਊਗਾ, ਢਾਈ ਢਾਈ ਮੀਟਰ ਦੇ ਦੁਪੱਟੇ ਲੱਗੇ ਆ। ਸੂਟ ਵਿਕਦਾ ਹੈ ਜੀ ਦੇਖੋ ਚਾਰ ਸੌ ਦਾ, ਪੰਜ ਸੌ ਦਾ।
ਬਿਲਕੁਲ ਜੀ।
ਇਹ ਦੇਣਾ ਜੀ ਸਿਰਫ ਦੋ ਸੌ ਰੁਪਏ ਦਾ ਜੀ। ਇਸ ਤੋਂ ਬਾਅਦ ਇੱਕ ਆਹ ਆਏਗਾ ਜੀ, ਨੈਕ ਵਰਕ ਵਾਲਾ ਸੂਟ ਹੈ ਜੀ, ਪੂਰਾ ਹੈਵੀ ਸੂਟ ਹੈ।
ਹਾਂ ਹਾਂ।
ਚਨੂਨ ਦਾ ਦੁਪੱਟਾ, ਦੁਪੱਟੇ ਤੇ ਪੂਰਾ ਵਧੀਆ ਕੰਮ ਹੋਇਆ ਹੈਗਾ।
ਜੀ ਜੀ।
ਸੂਟ ਵਿਕਦਾ ਹੈਗਾ ਸੱਤ ਸੌ ਦਾ, ਅੱਠ ਸੌ ਦਾ।
ਬਿਲਕੁਲ ਜੀ।
ਇਹ ਦੇਣਾ ਜੀ ਸਾਢੇ ਤਿੰਨ ਸੌ ਰੁਪਏ ਦਾ। ਇਸ ਤੋਂ ਵੀਰ ਜੀ ਆਹ ਦੇਖੋ, ਆਹ ਪੂਰਾ ਹੈਵੀ ਪੀਸ ਹੈ ਜੀ।
ਹਾਂ ਹਾਂ।
ਸਾਰਾ ਫਰੰਟ ਵਰਕ ਹੈ, ਨਾਲ ਆਊਗਾ ਜੀ ਚਨੂਨ ਦਾ ਦੁਪੱਟਾ। ਦੁਪੱਟਾ ਇਹਦਾ ਵੀ ਪੂਰਾ ਭਾਰੀ ਹੈ।
ਜੀ ਜੀ।
ਇਹ ਵੀ ਸੂਟ ਵੀਰ ਜੀ ਵਿਕਦਾ ਸਾਢੇ ਅੱਠ ਸੌ, ਨੌ ਸੌ ਰੁਪਏ ਦਾ ਪੀਸ ਵਿਕਦਾ।
ਬਿਲਕੁਲ ਜੀ।
ਤਿੰਨ ਸੌ ਨੱਬੇ ਰੁਪਏ ਰੇਂਜ 'ਚ ਦਵਾਂਗੇ। ਇੱਕ ਦੇਖੋ ਜੀ, ਇਹ ਮੀਡੀਅਮ ਚਾਰਟ ਦੇ ਵਿੱਚ ਆਇਆ ਹੈਗਾ।
ਜੀ ਜੀ।
ਔਰਗੈਂਜਾ ਦੁਪੱਟਾ ਵਰਕ ਨਾਲ ਬੁਟੀਕ ਸਟਾਈਲ ਵਰਕ ਹੋਇਆ ਹੈਗਾ, ਵਧੀਆ ਸਰਦਾਰੀ ਜੇ ਕੰਮ ਹੋਊਗਾ। ਦੁਪੱਟਾ ਔਰਗੈਂਜੇ ਦਾ ਵਰਕ ਵਾਲਾ ਦੁਪੱਟਾ, ਇਹਦੇ ਵਿੱਚ ਡਿਜ਼ਾਈਨ ਮਿਲ ਜਾਣਗੇ ਤਿੰਨ ਚਾਰ।
ਜੀ ਜੀ।
ਇਹ ਵੀਰ ਜੀ ਬੁਟੀਕਾਂ ਵਾਲੇ ਸੂਟ ਹੈ, ਇਹ ਦਵਾਂ।
ਜੀ ਜੀ।